ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਮਾਇਣ ਦਾ ਪਾਠ ਕੱਲ੍ਹ ਬਿਠਾਇਆ ਤੇ ਅੱਜ ਭੋਗ ਪਾਏ ਗਏ ਨੇ।
ਸਕੂਲ ਦੇ ਪ੍ਰਿੰਸੀਪਲ ਸ਼੍ਰੀ ਅਨੋਜ ਗਰਗ ਜੀ ਤੇ ਪੂਰੇ ਸਟਾਫ ਵੱਲੋਂ ਤੇ ਨਾਲ ਹੀ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਅਗਰਵਾਲ ਧਰਮਸ਼ਾਲਾ ਅਤੇ ਸਕੂਲ ਪ੍ਰਬੰਧਕ।
ਨਾਲ ਹੀ ਇੱਕ ਮੈਂ ਬਹੁਤ ਹੀ ਆਲੀਸ਼ਾਨ ਲਿਫਟ ਦਿੱਤੀ ਆ, ਸਕੂਲ ਨੂੰ ਸਮਰਪਿਤ ਕੀਤੀ ਆ। ਉਹ ਟੀਚਰਾਂ ਵਾਸਤੇ ਵੀ ਆ, ਬੱਚਿਆਂ ਵਾਸਤੇ ਵੀ ਆ, ਕਿਉਂਕਿ ਤਿੰਨ ਚਾਰ ਮੰਜ਼ਿਲਾ ਬਣ ਚੁੱਕਿਆ ਸੀ, ਬਹੁਤ ਚੜ੍ਹਨਾ ਉਤਰਨਾ ਔਖਾ ਹੋ ਗਿਆ ਸੀ।
ਅੱਜ ਬੜਾ ਨਵੇਂ ਸਾਲ ਦੇ ਸ਼ੁਭ ਅਵਸਰ ਤੇ ਇੱਕ ਰਮਾਇਣ ਦਾ ਪਾਠ ਹੈ ਜਿਹੜਾ ਕਰਵਾਇਆ ਜਾ ਰਿਹਾ। ਉਹ ਸਾਰੇ ਟੀਚਰ ਸਾਹਿਬਾਨ, ਅ, ਬੱਚੇ ਸਾਰੇ ਉਹ ਉਸ 'ਚ ਅ, ਸ਼ਾਮਿਲ ਹੋ ਰਹੇ ਨੇ। ਔਰ ਦੂਜਾ ਲਿਫਟ ਜਿਹੜੀ ਸਕੂਲ ਨੂੰ ਸਮਰਪਿਤ ਕੀਤੀ ਜਾ ਰਹੀ ਹੈ ਟੀਚਰ ਸਾਹਿਬਾਨਾਂ ਨੂੰ, ਕਿਉਂਕਿ ਅ, ਤਿੰਨ ਚਾਰ ਮੰਜ਼ਲੀ ਜਿਹੜਾ ਉਹ ਸਕੂਲ ਹੈ ਉਹ ਬਣਿਆ ਹੋਇਆ।
ਹੁਣ ਠੀਕ ਹੈ ਬਾਈ।
ਸੁੰਦਰ ਜੀ ਮੜ ਜਾ ਕਰ ਲਈ।
ਫਿਰ ਇਹ।
ਚੇਤਨ ਅਗਰ ਅਗਰਸੈਨ ਸਕੂਲ ਚ ਅੱਜ ਇੱਕ ਲਿਫਟ ਦਾ ਉਦਘਾਟਨ ਕੀਤਾ ਜਾ ਰਿਹਾ ਹੈ ਰਮਾਇਣ ਦਾ ਪਾਠ ਨਵੇਂ ਸਾਲ ਦਾ।
ਅ, ਸਭ ਤੋਂ ਪਹਿਲਾਂ ਮੈਂ ਅ, ਸ਼ਹਿਰ ਨਿਵਾਸੀਆਂ ਨੂੰ ਔਰ ਅਗਰਵਾਲ ਅ, ਸਭਾ ਦੇ ਜਿਹੜੇ ਪ੍ਰਧਾਨ ਸਾਹਿਬ, ਸਾਰੇ ਮੈਂਬਰ ਸਾਹਿਬਾਨ ਨੂੰ ਅ, ਨਵੇਂ ਸਾਲ ਦੀ ਮੁਬਾਰਕਬਾਦ ਦਿੰਦਾ। ਔਰ ਅੱਜ ਬੜਾ ਨਵੇਂ ਸਾਲ ਦੇ ਸ਼ੁਭ ਅਵਸਰ ਤੇ ਇੱਕ ਰਮਾਇਣ ਦਾ ਪਾਠ ਹੈ ਜਿਹੜਾ ਕਰਵਾਇਆ ਜਾ ਰਿਹਾ। ਉਹ ਸਾਰੇ ਟੀਚਰ ਸਾਹਿਬਾਨ, ਅ, ਬੱਚੇ ਸਾਰੇ ਉਹ ਉਸ 'ਚ ਅ, ਸ਼ਾਮਿਲ ਹੋ ਰਹੇ ਨੇ। ਔਰ ਦੂਜਾ ਲਿਫਟ ਜਿਹੜੀ ਸਕੂਲ ਨੂੰ ਸਮਰਪਿਤ ਕੀਤੀ ਜਾ ਰਹੀ ਹੈ ਟੀਚਰ ਸਾਹਿਬਾਨਾਂ ਨੂੰ, ਕਿਉਂਕਿ ਅ, ਤਿੰਨ ਚਾਰ ਮੰਜ਼ਲੀ ਜਿਹੜਾ ਉਹ ਸਕੂਲ ਹੈ ਉਹ ਬਣਿਆ ਹੋਇਆ। ਮੇਰੇ ਖਿਆਲ ਹੈ ਇਲਾਕੇ ਦਾ ਸਭ ਤੋਂ ਵਧੀਆ ਸਕੂਲ ਹੈ ਜਿਹੜਾ ਇਹ ਅਗਰਵਾਲ ਸਭਾ ਕਮੇਟੀ ਵੱਲੋਂ ਜਿਹੜਾ ਬਣਾਇਆ ਗਿਆ। ਸੋ ਇਹ- ਇਹਨਾਂ ਦੇ ਚੰਗੇ ਕੰਮਕਾਰ ਨੇ ਜਿਹੜੇ, ਉਹਨਾਂ ਨੂੰ ਦੇਖਦੇ ਹੋਏ ਜਿੰਨਾ ਪੈਸਾ ਅਗਰਵਾਲ ਸਕੂਲ ਦੇ ਅਗਰਸੈਨ ਸਕੂਲ ਦੇ ਵਿੱਚ ਲੱਗਿਆ, ਅਗਰਵਾਲ ਸਭਾ ਵੱਲੋਂ ਲਾਇਆ ਗਿਆ, ਮੈਨੂੰ ਲੱਗਦਾ ਰਿਕਾਰਡ ਤੋੜ ਇੰਨਾ ਪੈਸਾ ਲੱਗਿਆ ਔਰ ਸਕੂਲ ਦੀ ਕਾਇਆਕਲਪ ਕੀਤੀ ਗਈ ਆ। ਸੋ ਸਾਰੇ ਮੈਂਬਰ ਸਾਹਿਬਾਨ, ਪ੍ਰਧਾਨ ਜੀ ਸਾਰੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਇੱਕ ਵਧੀਆ ਸਕੂਲ ਹੈ ਜਿਹੜਾ ਉਹ ਬਣਾ ਕੇ ਦਿੱਤਾ।
ਪ੍ਰਧਾਨ ਜੀ, ਕੀ ਕਹੋਗੇ ਅੱਜ ਸਕੂਲ ਦੇ ਵਿੱਚ ਰਮਾਇਣ ਦਾ ਪਾਠ?
ਸਭ ਤੋਂ ਪਹਿਲਾਂ ਤਾਂ ਮੈਂ ਨਵੇਂ ਸਾਲ ਦੀਆਂ ਸਾਰੇ ਸਮਾਣਾ ਵਾਸੀਆਂ ਨੂੰ, ਸਕੂਲ ਵਾਸੀਆਂ ਨੂੰ, ਸਾਰੇ ਬੱਚਿਆਂ ਨੂੰ ਮੁਬਾਰਕਾਂ ਦਿੰਦਾ ਬਹੁਤ ਬਹੁਤ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਮਾਇਣ ਦਾ ਪਾਠ ਕੱਲ੍ਹ ਬਿਠਾਇਆ ਤੇ ਅੱਜ ਭੋਗ ਪਾਏ ਗਏ ਨੇ। ਨਾਲ ਹੀ ਇੱਕ ਮੈਂ ਬਹੁਤ ਹੀ ਆਲੀਸ਼ਾਨ ਲਿਫਟ ਦਿੱਤੀ ਆ, ਸਕੂਲ ਨੂੰ ਸਮਰਪਿਤ ਕੀਤੀ ਆ। ਉਹ ਟੀਚਰਾਂ ਵਾਸਤੇ ਵੀ ਆ, ਬੱਚਿਆਂ ਵਾਸਤੇ ਵੀ ਆ, ਕਿਉਂਕਿ ਤਿੰਨ ਚਾਰ ਮੰਜ਼ਿਲਾ ਬਣ ਚੁੱਕਿਆ ਸੀ, ਬਹੁਤ ਚੜ੍ਹਨਾ ਉਤਰਨਾ ਔਖਾ ਹੋ ਗਿਆ ਸੀ। ਮੈਂ ਟੀਚਰਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਹੀ ਸਾਰੇ ਸਟਾਫ ਦਾ ਸਹਿਯੋਗ ਦਿੱ- ਦਿੰਦੇ ਰਹੇ ਨੇ। ਮੈਂ ਫੇਰ ਆਪਣੇ ਵੱਲੋਂ ਇੱਕ ਵਾਰੀ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।
ਅੱਜ ਹਲਕਾ ਵਿਧਾਇਕ ਚੇਤਨ ਸਿੰਘ ਜੌੜਾ ਮਾਜਰਾ ਇੱਥੇ ਪਹੁੰਚੇ ਨੇ।
ਹਾਂਜੀ।
ਉਹਨਾਂ ਵੱਲੋਂ ਕੋਈ ਸਹਿਯੋਗ?
ਬਹੁਤ ਵੱਡਾ ਸਹਿਯੋਗ ਰਿਹਾ ਮੇਰੇ ਤੇ ਉਹਨਾਂ ਦਾ। ਹਮੇਸ਼ਾ ਹੀ ਜਦੋਂ ਛੋਟੇ ਛੋਟੇ ਪ੍ਰੋਗਰਾਮਾਂ ਤੇ ਬੁਲਾਉਂਦੇ ਆ, ਹਮੇਸ਼ਾ ਹੀ ਮੈਨੂੰ ਕੁਛ ਨਾ ਕੁਛ ਦੇ ਕੇ ਹੀ ਗਏ ਨੇ। ਮੈਂ ਉਹਨਾਂ ਦਾ ਹੀ, ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਉੱਤੇ ਚੜ੍ਹਨਾ ਉਤਰਨਾ ਬਹੁਤ ਔਖਾ ਹੈ। ਉਹ ਵੀ ਮੈਂ ਸਾਰੀ ਪ੍ਰਬੰਧਕ ਕਮੇਟੀ ਹੈ ਜਿਹੜੀ ਅਗਰਵਾਲ ਧਰਮਸ਼ਾਲਾ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ, ਸਾਰੇ ਪ੍ਰਧਾਨ ਜੀ ਹੋਰ ਜਿੰਨੇ ਵੀ ਮੈਂਬਰ ਸਾਹਿਬਾਨ ਨੇ। ਸੋ ਸਾਰਿਆਂ ਨੂੰ ਦੁਬਾਰਾ ਫੇਰ ਨਵੇਂ ਸਾਲ ਦੇ, ਬਹੁਤ ਸਤਿਕਾਰਯੋਗ ਸੱਜਣ ਬੈਠੇ ਨੇ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ।